ਸੋ ਸੰਗਤ ਜੀ, ਆਪਾਂ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ, ਗੁਰਦੁਆਰਾ ਮਹਿਤੀਆਣਾ ਸਾਹਿਬ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਸ ਤਰ੍ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੋ ਲੰਮੇ ਜੱਟਪੁਰੇ ਤੋਂ ਰਾਏਕੋਟ ਤੋਂ ਹੁੰਦੇ ਹੋਏ ਇੱਥੇ ਪਹੁੰਚੇ ਸੀ ਤੇ ਢਾਬ ਸੀ, ਢਾਬ ਦਾ ਪਵਿੱਤਰ ਜਲ ਸੀ, ਜਿੱਥੇ ਦੇਖੋ ਸਰੋਵਰ ਬਣਿਆ ਹੋਇਆ। ਇਸ ਢਾਬ ਦਾ ਪਵਿੱਤਰ ਜਲ ਦੇਖ ਕੇ ਇੱਥੇ ਗੁਰੂ ਜੀ ਠਹਿਰੇ ਸੀਗੇ। 3 ਮੀਲ ਤੱਕ ਇੱਥੇ ਕੋਈ ਵੀ ਵਸੋਂ ਨਹੀਂ ਸੀਗੀ। ਇੱਥੇ ਸੰਗਤਾਂ ਆਉਂਦੀਆਂ ਸੀ, ਗੁਰੂ ਜੀ ਕੋਲੇ ਬਿਰਾਜਮਾਨ ਹੁੰਦੇ ਸੀ, ਬੈਠਦੇ ਸੀ, ਇੱਥੋਂ ਆਦੇਸ਼ ਵੀ ਦਿੰਦੇ ਰਹੇ ਗੁਰੂ ਜੀ। ਇਹ ਇਸ ਜਗ੍ਹਾ ਦਾ ਇਤਿਹਾਸ ਹੈ। ਦੇਖੋ ਇੱਥੋਂ ਆਹ ਪਵਿੱਤਰ ਜਲ, ਇੱਥੇ ਢਾਬ ਸੀ, ਇੱਥੋਂ ਪਵਿੱਤਰ ਜਲ ਮੰਨਿਆ ਜਾਂਦਾ। ਇੱਥੇ ਸੰਗਤ ਆਉਂਦੀ ਆ, ਆਪਣੇ ਇਸ਼ਨਾਨ ਕਰਦੀ ਆ, ਦੁੱਖ ਦਰਦ ਦੂਰ ਹੁੰਦੇ ਆ। ਜੀ ਤੁਸੀਂ ਅੱਗੇ ਵੀ ਆਏ ਹੋ ਕਦੀ?
ਨਹੀਂ, ਮੈਂ 2000 ਸਨ 'ਚ ਆਇਆ ਸੀਗਾ ਜੀ।
2000 ਸੰਨ ਦੇ ਵਿੱਚ?
2000 ਸਨ ਜੀ।
ਹੁਣ ਅੱਛਾ, ਇਹਨਾਂ ਨੂੰ ਨਾਲ ਲੈ ਕੇ ਆਏ ਫੈਮਿਲੀ ਨੂੰ, ਬੱਚਿਆਂ ਨੂੰ।
ਹਾਂਜੀ ਹਾਂਜੀ, ਇਹ ਮੇਰੇ ਬੱਚੇ ਨੇ ਜੀ।
ਤੇ ਕਿੱਦਾਂ ਦਾ ਲੱਗਿਆ?
ਬਹੁਤ ਵਧੀਆ ਜੀ, ਮਾਲਕ ਦੇ ਦਰਸ਼ਨ ਹੋ ਗਏ, ਬਹੁਤ ਵਧੀਆ ਵੀਰੇ।
ਤੇ ਜਿਹੜਾ ਇੱਥੇ ਇਤਿਹਾਸ ਦਰਸਾਇਆ ਹੈਗਾ ਮੂਰਤੀਆਂ ਦੇ ਵਿੱਚ, ਇਦਾਂ ਦਾ ਕਿਤੇ ਨਹੀਂ ਮੈਨੂੰ ਲੱਗਦਾ,
ਨਹੀਂ, ਪੂਰੇ ਆਲ ਇੰਡੀਆ 'ਚ ਕਿਤੇ ਵੀ ਨਹੀਂ ਹੈਗਾ ਇਹ, ਕਿਤੇ ਵੀ ਨਹੀਂ, ਵਰਲਡ ਦੇ ਵਿੱਚ ਕਿਤੇ ਇੰਨਾ ਨਹੀਂ ਹੈਗਾ।
ਕਿਤੇ ਵੀ ਨਹੀਂ ਹੈਗਾ ਵਰਲਡ ਦੇ ਵਿੱਚ। ਹੈ ਕਿਤੇ ਥੋੜਾ ਥੋੜਾ, ਪਰ ਇੰਨਾ ਨਹੀਂ ਹੈਗਾ।
ਜਾਣੀ ਇਹ ਅੱਖੀ ਦੇ ਇੱਕ ਬੰਦਾ ਦੇਖੇ, ਸ਼ਰਧਾ ਨਾਲ ਦੇਖੇ ਨਾ, ਜਾਣੀ ਬੰਦਾ ਮਹਿਸੂਸ ਕਰੂਗਾ ਵੀ ਆਹ ਕੁਛ ਵੀ ਹੋਇਆ ਆਪਣੇ ਨਾਲ।
ਹਾਂਜੀ ਹਾਂਜੀ, ਵੀ ਆ ਆਪਣੇ ਇੰਨੀਆਂ ਇੰਨੀਆਂ ਸ਼ਹੀਦੀਆਂ ਤੇ ਜਿਹੜੇ ਆਪਣਾ ਧਰਮ ਨੂੰ ਭੁੱਲਦੇ ਜਾ ਰਹੇ ਆ
ਹਾਂ, ਸ਼ਹੀਦੀਆਂ ਦੇ ਵੀ ਤਾਂ ਆਪਾਂ ਇੱਥੇ ਖੜ੍ਹੇ। ਜਾਣੀ ਹਰੇਕ ਬੰਦੇ ਨੂੰ, ਮੈਂ ਤਾਂ ਪੂਰੇ ਜੋ ਪੰਜਾਬ 'ਚ ਜੰਮਿਆ ਨਾ, ਚਲੋ ਬਾਹਰ ਵੀ ਜੰਮਿਆ, ਹਰੇਕ ਬੰਦੇ ਨੂੰ ਉਰੇ ਆਉਣਾ ਚਾਹੀਦਾ, ਆਉਣਾ ਚਾਹੀਦਾ।
ਜੀ, ਆਉਣਾ ਚਾਹੀਦਾ, ਦੇਖਣਾ ਚਾਹੀਦਾ ਵੀ ਕੀ ਸ਼ਹੀਦੀ ਦਿੱਤੀ ਆਪਣੇ ਸਿੰਘ।
ਆਹ ਪਿੱਛੇ ਬੈਕ ਸਾਈਡ ਦੇਖੋ, ਆਹ ਸਰੋਵਰ ਸਾਹਿਬ ਬਣਿਆ, ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਖੁਦ ਇਸ਼ਨਾਨ ਕਰਿਆ ਇਹਦੇ ਵਿੱਚ, ਪਵਿੱਤਰ ਜਗ੍ਹਾ ਜੀ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਇੱਥੇ ਬਹੁਤ ਪਵਿੱਤਰ ਜਗ੍ਹਾ। ਹਾਂ ਬੋਲ, ਕਿਵੇਂ ਹੋ, ਕਿਵੇਂ ਲੱਗਿਆ?
ਠੀਕ ਆ ਜੀ, ਵਧੀਆ।
ਵਧੀਆ ਲੱਗਿਆ?
ਹਾਂਜੀ।
ਤੇ ਹੁਣ ਤੁਸੀਂ ਸਿੰਘ ਬਣੇ ਹੋਏ ਹੋ, ਦੇਖੋ ਆਪਣੇ ਸਿੰਘਾਂ ਨੇ ਕਿੰਨੀਆਂ ਸ਼ਹੀਦੀਆਂ ਦਿੱਤੀਆਂ, ਦੇਖ ਰਹੇ ਹੋ ਨਾ ਤੁਸੀਂ, ਕਿਉਂ ਦਿੱਤੀਆਂ ਸੀ? ਸਿੱਖੀ ਨਹੀਂ ਛੱਡੀ ਸੀ ਨਾ ਤੁਸੀਂ। ਬਹੁਤ ਵਿਦੇਸ਼ ਤਾਂ ਦੂਰ ਹੈ ਇਹ ਚੀਜ਼ ਤੋਂ, ਤੇ ਵਧੀਆ ਗੱਲ ਇਸ ਤਰ੍ਹਾਂ ਸੰਭਾਲ ਕੇ ਰੱਖਿਓ ਸਿੱਖੀ, ਠੀਕ ਹੈ। ਸੋ ਸੰਗਤ ਜੀ, ਅੱਜ ਦਿਖਾਉਣੇ ਤੁਹਾਨੂੰ ਸਰੋਵਰ ਦੇ ਵਿੱਚ ਗੁਰੂ ਘਰ ਬਣਿਆ ਹੋਇਆ, ਅੱਜ ਇਸ ਤਰ੍ਹਾਂ ਕਿਸ਼ਤੀ ਟਾਈਪ ਬਣਿਆ ਹੋਇਆ ਵੀ ਗੁਰੂ ਦਾ ਜਹਾਜ਼ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ। ਆਓ ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੇ ਉਸ ਤਰ੍ਹਾਂ ਇੱਥੇ ਮੂਰਤੀ ਦਰਸਾਈ ਗਈ ਹੈ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸੇ ਜਗ੍ਹਾ ਦੇ ਉੱਪਰ ਇਸ਼ਨਾਨ ਕੀਤਾ ਸੀ। ਸੋ ਸੰਗਤ ਇਸੇ ਕਰਕੇ ਇੱਥੇ ਆਉਂਦੀ ਹੈ, ਉਹਨਾਂ ਦੀ ਮਨ ਨੂੰ, ਰੂਹ ਨੂੰ ਸਕੂਨ ਮਿਲਦਾ ਇੱਥੇ ਇਸ਼ਨਾਨ ਕਰਕੇ। ਛੋਟੇ ਛੋਟੇ ਬੱਚੇ, ਆਓ ਜੀ, ਇਹ ਤਾਂ ਕਿਸ਼ਤੀ ਬਣੀ ਵੀ ਗੁਰੂ ਦਾ ਜਹਾਜ਼ ਐਵੇਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੂਗਾ, ਉਹ ਦਰਸਾਉਂਦਾ ਹੈ ਆਪਾਂ ਨੂੰ। ਤੇ ਅੱਗੇ ਆਪਾਂ ਗੁਰੂ ਘਰ ਦੇ ਦਰਸ਼ਨ ਕਰਾਉਂਦੇ ਹਾਂ। ਗੁਰੂ ਘਰ ਦੀ ਚਾਰ ਦੀਵਾਰੀ ਦੇਖ ਸਕਦੇ ਹੋ, ਬਹੁਤ ਵਿਸ਼ਾਲ ਗੁਰੂ ਘਰ ਬਣਿਆ, ਬਹੁਤ ਸੋਹਣਾ ਬਣਿਆ ਹੋਇਆ। ਆਓ ਤੁਹਾਨੂੰ ਅੰਦਰ ਤੋਂ ਵੀ ਦਰਸ਼ਨ ਕਰਾਉਣੇ ਆ। ਦੋਸਤ, ਆਪਾਂ ਗੁਰੂ ਘਰ ਦੇ ਦਰਸ਼ਨ ਕਰ ਸਕਦੇ ਹੋ ਤੁਸੀਂ, ਬਹੁਤ ਵਧੀਆ ਗੁਰੂ ਘਰ।
ਸੰਤ ਜਨਾਂ ਮਿਲ ਪਾਇਆ ਮੇਰੇ ਗੋਬਿੰਦਾ, ਮੇਰਾ ਹੱਥ ਵੇ ਸੱਜਣਾ ਤੁਮੇ। ਹਰਿ ਨ ਸਕੋ ਬਨੇ ਦੇਖੇ ਮੈਂ ਪ੍ਰੀਤਮ ਨਹੀਂ, ਮੈਂ ਅੰਤਰ ਆਤਾ ਕੋਈ ਮੇਰੇ ਗੋਬਿੰਦਾ, ਮਿਲਿਆ ਮਨ ਵਧਾਈਆ ਜੀ।
ਵਾਹਿਗੁਰੂ।
ਰਾਜਨ ਨਾਨਕ ਸਰਨੇ ਮਾਜ ਮਹੱਲਾ ਚੌਥਾ।
ਤੁਝੀ ਮੇਰੇ ਗੋਬਿੰਦਾ, ਤੁਝੀ ਮੇਰੇ ਪਿਆਰ।
ਬਾਈ ਜੀ, ਇੱਥੇ ਕਿਹੜੇ ਕਿਹੜੇ ਟਾਈਮ ਜ਼ਿਆਦਾ ਸੰਗਤ ਆਉਂਦੀ ਆ? ਜਿਵੇਂ ਅੱਜ ਐਤਵਾਰ ਆ ਜਾਂ ਹੋਰ ਕਿਹੜਾ ਮੇਲਾ ਲੱਗਦਾ ਕੋਈ? ਸਾਰੇ ਦਿਖਾਈ ਜੀ ਮੇਰੇ।
ਐਤਵਾਰ ਤਾਂ ਜਿਵੇਂ ਅੱਜ ਜੀ, ਅੱਜ ਹੁੰਦਾ ਜ਼ਿਆਦਾ।
ਹਾਂਜੀ।
ਜਾਂ ਜਿਵੇਂ ਵਿਸਾਖੀ ਹੋ ਗਈ ਅਤੇ ਉਦੋਂ ਤੇ ਜਾਂ ਜਿਵੇਂ ਗਾਹਾਂ ਬਰਸੀ ਚੱਲਦੀ ਇੱਥੋਂ ਨਾਨਕਸਰ, ਉਦੋਂ ਵੀ ਸੰਗਤ ਬਹੁਤ ਜੁੜਦੀ ਹੈ ਜੀ।
ਹਾਂਜੀ, ਠੀਕ ਹੈ, ਠੀਕ ਹੈ। ਤੇ ਹੋਰ ਮੇਲਾ ਜਿਵੇਂ ਮਾਘੀ, ਉਦੋਂ ਵੀ ਆਉਂਦੇ ਆ?
ਉਦੋਂ ਵੀ ਆਉਂਦੇ ਆ ਜੀ। ਗਾਂਹ ਤੋਂ ਜਿਵੇਂ ਗਾਂਹ ਤੋਂ ਸੰਗਤ ਆਉਂਦੀ ਹੈ ਨਾ, ਇੱਥੇ ਦਰਸ਼ਨ ਕਰਕੇ ਜਾਂਦੀ ਹੈ।
ਮਾਘੀ, ਹਾਂਜੀ, ਜਾਂਦੇ ਹੀ ਜਾਂਦੇ ਜਿਹੜੇ ਵੀ ਅਨੰਦਪੁਰ ਸਾਹਿਬ ਤੋਂ।
ਹਾਂ ਇਹ ਹਾਂ ਹਾਂਜੀ, ਬਹੁਤ ਦੂਰੋਂ ਦੂਰੋਂ ਆਉਂਦੇ ਜੀ।
ਹੁਣ ਮੈਨੂੰ ਅਟਾਰੀ ਤੋਂ ਮਿਲਿਆ ਬੰਦੇ ਅਨੰਦਪੁਰ ਸਾਹਿਬ ਤੋਂ, ਉਹ ਵੀ ਦਰਸ਼ਨ ਕਰਕੇ।
ਜਿਵੇਂ ਹੁਣ ਇੱਥੇ ਅਸੀਂ ਇੱਥੇ ਤਾਂ ਨੇੜੇ ਵਾਲੇ ਹਾਂ, ਇੱਦੋਂ ਗਾਹਾਂ ਜਾਵਾਂਗੇ 13 ਮੰਡਲੀ ਠਾਠ ਆ ਝੋਲਣ ਵਾਲੀ, ਹਾਂ ਇਹਨਾਂ ਦੀ ਆਪਣੇ ਨਾਨਕਸਰ ਵਾਲਿਆਂ ਦੀ, ਉਹ ਉੱਥੇ ਵੀ ਜਾਣਾ ਸੰਗਤ ਨੇ।
ਹਾਂਜੀ, ਓਕੇ, ਝੋਲ ਡਾਲੀ ਨਾਨਕਸਰ ਵਾਲਿਆਂ ਦੀ, ਬਾਬਾ ਈਸ਼ਰ ਸਿੰਘ ਜੀ ਦੀ।
ਫਿਰ ਇੱਧਰੋਂ ਹੁੰਦਾ, ਹਾਂ ਇੱਥੋਂ ਹੋ ਕੇ ਜਾਣਾ ਜੀ, ਹੋ ਕੇ ਜਾਣਾ।
ਹਾਂ, ਸਾਰੇ ਹੋ ਕੇ ਜਾਂਦੇ ਨੇ। ਠੀਕ ਹੈ, ਤੁਸੀਂ ਇੱਥੇ ਲਗਾਤਾਰ ਆਉਂਦੇ ਰਹਿੰਦੇ ਹੋ। ਇੱਥੇ ਮੈਂ ਦੇਖਿਆ ਵੀ ਇਹੋ ਜਿਹਾ ਇਤਿਹਾਸ ਜਿਸ ਤਰ੍ਹਾਂ ਮੂਰਤੀਆਂ 'ਚ ਦਰਸਾਇਆ ਗਿਆ ਹੋਰ ਕਿਤੇ ਨਹੀਂ ਹੈਗਾ।
ਹਾਂਜੀ, ਅਸੀਂ ਤਾਂ ਨਹੀਂ ਹੈਗਾ ਜੀ, ਨਹੀਂ ਹੈ ਤਾਂ ਹੈਗਾ ਕਿਤੇ ਨਾ ਕਿਤੇ ਹਾਂ, ਇੰਨਾ ਨਹੀਂ ਹੈਗਾ ਜੀ ਜਿੰਨਾ ਇੱਥੇ ਚੰਦ ਬਾਣੀ।
ਨਹੀਂ ਹੈਗਾ ਨਾ ਜੀ? ਉਹ ਹੈਗਾ, ਉਹ ਮੈਨੂੰ ਪਤਾ, ਪਰ ਇੰਨਾ ਨਹੀਂ ਹੈਗਾ। ਉਹ ਹੈਗਾ ਵਾ, ਚੰਦ ਪੁਰਾਣੇ ਆ, ਉਹ ਇੰਨਾ ਨਹੀਂ।
ਹਾਂਜੀ।
ਬਹੁਤ ਵਧੀਆ ਇਤਿਹਾਸ ਦੇਖਿਆ ਦੋਸਤੋ। ਇੱਥੇ ਹਰ ਟਾਈਮ ਦੁਕਾਨਾਂ ਸਜੀਆਂ ਹੁੰਦੀਆਂ, ਕੋਈ ਸ਼ਾਸਤਰ ਲੈਣੇ ਜਾਂ ਕੋਈ ਹੋਰ। ਇੱਥੇ ਹਰ ਵੇਲੇ ਦੇਖੋ ਬਹੁਤ ਮੇਲੇ ਵਾਲਾ ਮਾਹੌਲ ਹੁੰਦਾ, ਸੰਗਤ ਬਹੁਤ ਦੂਰ ਤੋਂ ਹਰ ਦਿਨ ਸੰਡੇ ਤਾਂ ਹਰ ਆਉਂਦੀ ਆ। ਜਿਵੇਂ ਮਾਘੀ ਹੋ ਗਈ, ਮੱਸਿਆ ਹੋ ਗਈ, ਪੁੰਨਿਆ ਹੋ ਗਈ, ਇੱਥੇ ਪਹੁੰਚਦੀ ਆ ਸੰਗਤ। ਦੇਖੋ ਦੂਰ ਦੂਰ ਤੋਂ ਆਪਣੀਆਂ ਬੀਬੀਆਂ ਭੈਣਾਂ ਵਾਸਤਾ ਖਰੀਦ ਰਹੀਆਂ ਜ਼ਰੂਰਤਮੰਦ। ਤੇ ਅੱਗੇ ਇੱਧਰ ਵੀ ਇਹ ਹਮੇਸ਼ਾ ਹੀ ਇੱਥੇ ਇੱਦਾਂ ਹੀ ਹੁੰਦੀ ਹੈਗੀ, ਇੱਦਾਂ ਹੀ ਇਹ ਮਾਰਕੀਟ ਸਜੀ ਹੁੰਦੀ ਹੈ ਜੀ। ਕਿਸੇ ਵੀ ਵੇਲੇ ਤੁਸੀਂ ਆਓਗੇ ਤਾਂ ਮਾਰਕੀਟ ਦੇ ਵਿੱਚ ਅਵੇਲੇਬਲ ਹੋਊਗਾ। ਇੱਥੇ ਕਿਸੇ ਚੀਜ਼ ਲੈਣੀ ਹੈ, ਕੋਈ ਰੁਮਾਲ ਲੈਣਾ, ਕੋਈ ਹੋਰ ਕੰਘੇ, ਕੜੇ, ਕਛਹਿਰੇ ਜਾਂ ਬੱਚਿਆਂ ਵਾਸਤੇ ਮੌਜੂਦ ਹੁੰਦੀਆਂ ਖੇਡਾਂ, ਇਹ ਵੀ ਤੁਸੀਂ ਕਿਸੇ ਵੇਲੇ ਆਓਗੇ ਤਾਂ ਤੁਹਾਨੂੰ ਮਿਲਣਗੀਆਂ। ਗੁਰੂ ਘਰ ਦੇ ਸੱਜੇ ਪਾਸੇ ਵੀ ਇਸ ਤਰ੍ਹਾਂ ਦੁਕਾਨਾਂ ਇਸ ਤਰ੍ਹਾਂ ਸਜੀਆਂ ਹੁੰਦੀਆਂ ਇੱਥੇ ਹਰ ਵੇਲੇ। ਮੇਲੇ ਵੇਲੇ ਤਾਂ ਬਹੁਤ ਜ਼ਿਆਦਾ ਇਕੱਠ ਹੁੰਦਾ, ਜਦੋਂ ਕੋਈ ਇੱਥੇ ਮਾਘੀ ਦਾ ਮੇਲਾ ਹੋ ਗਿਆ ਜਾਂ ਹੋਰ ਮੇਲੇ ਲੱਗਦੇ, ਬਹੁਤ ਜ਼ਿਆਦਾ ਭਾਰੀ ਇਕੱਠ ਹੁੰਦਾ ਇੱਥੇ, ਦੇਖ ਰਹੇ ਹੋ ਤੁਸੀਂ।